ਬਾਪੂ ਹੈ ਤਾਂ ਗੋਡੇ ਘਸ ਜਾਂਦੇ ਨੇ ਵਿਚਾਰਿਆਂ ਦੀ ਕਮਾਈ ਤੁਹਾਨੂੰ ਕਰ ਕਰ ਦਿੰਦਿਆਂ ਦੀ, ਹੈ ਕਿ ਨਹੀਂ? ਪਰ ਕਦਰ ਇੱਥੇ ਇੱਕ ਪੈਸੇ ਦੀ ਨਹੀਂ ਪੈਂਦੀ। ਉਹ ਆਪਦੇ ਪਿਓ ਨੂੰ ਇੱਕ ਸਾਲ 'ਚ ਮਿਲਣ ਆਉਂਦੇ ਨੇ, ਆਪਦੇ ਮਾਂ-ਬਾਪ ਨੂੰ, ਇੱਕ ਮਦਰ ਡੇ ਵਾਲੇ ਦਿਨ, ਇੱਕ ਫਾਦਰ ਡੇ ਵਾਲੇ ਦਿਨ। ਤੁਹਾਡੀ ਤਾਂ ਰੋਜ਼ ਮਦਰ ਡੇ ਫਾਦਰ ਡੇ ਆ, ਤੁਸੀਂ ਰੋਜ਼ ਉਸ ਪਰਿਵਾਰ ਵਿੱਚ ਰਹਿੰਦੇ ਹੋ। ਬਸ ਗਲਤੀ ਕਿੱਥੇ ਕਰ ਬੈਠਦੇ ਹੋ ਤੁਸੀਂ? ਏਸੀ ਥੱਲੇ ਪਏ ਹੋਏ ਨੇ, ਬਾਪੂ ਸਾਰੀ ਰਾਤ ਸਾਈਕਲ ਤੇ ਮੋਟਰਾਂ ਤੇ ਫਿਰਦਾ। ਦੇਖ ਕਈਆਂ ਹਰਖ ਨਾ ਕਰਿਓ, ਗੱਲ ਪਿੰਡਾਂ ਵਾਲਿਆਂ ਸਿੱਧੀ ਜੀ ਕਰਦੇ ਆ। ਮੈਂ ਪੜ੍ਹੀ ਪੁੜੀ ਨਹੀਂ ਹੋਈ ਹੈਗੀ, ਬਿਲਕੁਲ ਹੀ ਅਨਪੜ੍ਹ ਆ ਟੋਟਲੀ। ਜਿਹੜੇ ਪੜ੍ਹੇ ਹੁੰਦੇ ਨੇ ਉਹ ਤਾਂ ਬੰਗ ਵਿੰਗ ਪਾ ਕੇ ਗੱਲ ਨੂੰ ਘੁਮਾ ਫਿਰਾ ਕੇ ਕਰਦੇ ਨੇ, ਮੈਂ ਕਰਦੀ ਸਿੱਧੀ ਐ ਬਿਲਕੁਲ, ਗਿੱਟੇ ਲੱਗੇ ਗੋਡੇ ਲੱਗੇ। ਦੇਖੋ, ਸਾਡਾ ਮਦਰ ਡੇ ਫਾਦਰ ਡੇ ਮਨਾਉਣ ਦਾ ਤਾਂ ਫਾਇਦਾ ਜੇ ਅਸੀਂ ਮਾਂ ਬਾਪ ਨੂੰ ਸਾਂਭੀਏ, ਉਹਨਾਂ ਦੀ ਇੱਜ਼ਤ ਕਰੀਏ। ਜੇ ਬਾਪੂ ਨੇ ਮਾੜੀ ਜਿਹੀ ਗੱਲ ਕਹਤੀ, ਸੱਪ ਵਾਂਗੂ ਫਣੀ ਚੱਕਦਾ ਵੀ ਮਾਰ ਦਾਂਗੇ, ਇੱਥੇ ਹੀ ਬੈਠੇ ਦਾ ਗਲ ਘੁੱਟ ਕੇ ਮਾਰ ਦਾਂਗੇ ਇਸੇ ਟਾਈਮ, ਜੇ ਇੱਕ ਸਾਹ ਵੀ ਲੈ ਲਿਆ। ਕਦੇ ਪੁੱਛੀਏ ਕਿਸੇ ਕੰਮ 'ਚ ਬਾਪੂ ਦੀ ਰਾਏ? ਕਦੇ ਬਾਪੂ ਕੋਲੋਂ ਪੁੱਛਿਆ ਕੁਛ? ਨਾ ਇੰਨਾ ਪੁੱਛਣਾ ਬਾਪੂ ਕਿਹਤੋਂ ਪੈਸੇ ਲੈਣੇ ਨੇ? ਕਦੇ ਇਹ ਵੀ ਪੁੱਛਿਆ ਬਾਪੂ ਕਿਸੇ ਦੇ ਦੇਣੇ ਵੀ ਨੇ ਤੈਨੂੰ, ਬਾਪੂ ਕਿਸੇ ਚੀਜ਼ ਦੀ ਜ਼ਰੂਰਤ ਆ ਲਿਆ ਕੇ ਦੇਵਾਂ? ਕਦੇ ਇਹ ਪੁੱਛਿਆ ਬਾਪੂ ਇੰਨੀ ਗਰਮੀ ਆ? ਮੈਂ ਉਹਨਾਂ ਵੀਰਾਂ ਦੀ ਗੱਲ ਨਹੀਂ ਕਰਦੀ ਜਿਨ੍ਹਾਂ ਕੋਲ ਤਾਂ ਆਪ ਹੀ ਪੱਖਾ ਵਿਚਾਰਿਆਂ ਕੋਲੇ, ਜਿਹੜੇ ਏਸੀ ਥੱਲੇ ਆਪ ਪੈਂਦੇ ਨੇ, ਵੀ ਬਾਪੂ ਤੈਨੂੰ ਏਸੀ ਲਾ ਦਈਏ, ਤੈਨੂੰ ਵੀ ਗਰਮੀ ਲੱਗਦੀ ਹੋਊ। ਆ ਬਾਪੂ ਨੇ ਹੁਣ ਤੋਂ ਮਿੰਜੀ ਕੋ ਮੋਟਰ ਵਾਲੇ ਕੋਠੇ ਤੇ ਲੈ ਜਾਣੀ ਆ ਵਿਚਾਰੇ ਨੇ। ਉੱਥੇ ਮੱਛਰ ਨਾਲ ਸੁੱਜ ਸੁੱਜ ਕੇ ਮੈਨੂੰ ਲੱਗਦਾ ਵੀ ਵਿਚਾਰਿਆਂ ਦੇ ਫੋੜੇ ਹੋ ਜਾਂਦੇ ਹੋਣਗੇ, ਕਿ ਮੱਛਰ ਤਾਂ ਹਰ ਇੱਕ ਇਨਸਾਨ ਦੇ ਲੜਦਾ। ਤੁਹਾਨੂੰ ਕੋਈ ਪਤਾ ਨਹੀਂ, ਤੁਸੀਂ ਏਸੀ ਥੱਲੇ ਪਏ ਹੋ, ਬਾਪੂ ਬਾਹਰ ਖੇਤਾਂ 'ਚ ਮਰਦਾ। ਮੇਰੀ ਗੱਲ ਕੌੜੀ ਹੁੰਦੀ ਆ, ਸੱਚੀ ਹੁੰਦੀ ਆ, ਸੌ ਪਰਸੈਂਟ ਸੱਚੀ ਹੁੰਦੀ ਆ। ਪਿੰਡਾਂ ਵਿੱਚ ਰਹਿੰਦੇ ਆ, ਪਿੰਡਾਂ ਵਾਲਿਆਂ ਦੇ ਹਾਲ ਦੇਖਦੇ ਆ। ਤੜਕੇ ਤੇ ਬਜ਼ੁਰਗ ਖੇਤ 'ਚ ਹਰਾ ਵੱਢਦੇ ਹੁੰਦੇ ਨੇ, ਘਰੇ ਲਿਆ ਕੇ ਵਿਚਾਰੇ ਕੁਤਰਦੇ ਨੇ, ਉਹ ਤੋਂ ਬਾਅਦ ਡੰਗਰ ਸਾਂਭਦੇ ਨੇ। ਸਾਰੀ ਦਿਹਾੜੀ ਇੱਕ ਕੁੜਤਾ ਪਜਾਮਾ, ਇੱਕ ਨਿੱਕਰ ਜਿਹੀ ਝੱਗੇ ਜਿਹੇ 'ਚ ਫਿਰੀ ਜਾਂਦੇ ਨੇ ਵਿਚਾਰੇ। ਦੇਖੋ, ਇਹ ਹਾਲ ਨਾ ਕਰੋ ਨਾ, ਮਰਨ ਤੋਂ ਬਾਅਦ ਬਾਪੂ ਦੇ ਭੋਗ ਤੇ ਖਰਚਾ ਕਰਨਾ ਬਿਲਕੁਲ ਨਾ ਕਰੋ। ਮੈਂ ਤਾਂ ਇੱਥੇ ਤੱਕ ਵੀ ਕਹਿੰਦੀ ਹਾਂ, ਪਾਠ ਵੀ ਨਾ ਰਖਾਵੋ, ਕਿ ਬਾਪੂ ਨੂੰ ਪਾਠ ਕਰ ਲੈਣ ਦਿਓ, ਬਾਪੂ ਦਾ ਆਪ ਹੀ ਰਸਤਾ ਸਾਫ਼ ਹੋ ਜਾਣਾ। ਜਿਹੜਾ ਉਹ ਤਾਂ ਤੁਸੀਂ ਡਰਦੇ ਕਰਾਉਂਦੇ ਹੋ ਵੀ ਬਾਪੂ ਹੁਣ ਭੂਤ ਬਣ ਕੇ ਚੁੰਬਰੂ ਚੁੰਬੜੂਗਾ, ਆ ਬਾਪੂ ਦੇ ਨਾਂ ਤਾਂ ਏਸੀ ਚੜ੍ਹਾ ਦਈਏ, ਆ ਗੁਰਦੁਆਰੇ ਫਰਿੱਜ ਚੜ੍ਹਾ ਦਈਏ, ਆ ਪੱਖਾ ਲਾ ਦਈਏ। ਬਿਲਕੁਲ ਨਾ ਲਾਓ। ਮੈਂ ਕਹਿੰਦੀ ਇੱਕ ਰੁਪਈਆ ਵੀ ਗੁਰਦੁਆਰੇ ਨਾ ਚਾਹੇ ਦੇਵੋ, ਪਰ ਬਾਪੂ ਨੂੰ ਸਾਂਭ ਲਓ। ਜਿਹਨੇ ਬਾਪੂ ਸਾਂਭ ਲਿਆ ਨਾ, ਉਹਨੇ ਮੈਂ ਕਹਿੰਦੀ ਹਾਂ ਸਾਰੇ ਤੀਰਥਾਂ ਦੇ, ਸਾਰੇ ਧਾਮਾਂ ਦੇ ਦਰਸ਼ਨ ਕਰ ਲਏ। ਉਹਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ, ਕੋਈ ਪਾਠ ਪੂਜਾ ਕਰਵਾਉਣ ਦੀ ਵੀ ਲੋੜ ਨਹੀਂ, ਕਿਉਂ ਮਾਂ ਬਾਪ ਦੀ ਇੱਕ ਅਸੀਸ ਹੀ ਇਹੋ ਜਿਹੀ ਆ ਜਿਹੜੀ ਸਾਡੀਆਂ ਕੁੱਲਾਂ ਤਾਰ ਦਿੰਦੀ ਆ ਕੁੱਲਾਂ, ਜੇ ਦੁਰਸੀਸ ਦੇ ਤਾਂ ਕੁੱਲਾਂ ਦਾ ਨਾਸ ਵੀ ਕਰ ਦਿੰਦੀ ਆ। ਦੇਖੋ, ਗੱਲ ਸੱਚੀ ਆ, ਹਰਖ ਨਾ ਕਰਿਓ। ਇਹ ਨਹੀਂ ਪਿੰਡਾਂ ਵਾਲਿਆਂ ਦੀ ਇਹ ਕੰਮ ਆ, ਸ਼ਹਿਰਾਂ ਵਾਲਿਆਂ ਦਾ ਵੀ ਇਹ, ਉਹਨਾਂ ਦਾ ਘੱਟ ਪਤਾ ਲੱਗਦਾ, ਪਿੰਡਾਂ ਵਾਲਿਆਂ ਦਾ ਪਤਾ ਲੱਗ ਜਾਂਦਾ।
ਸ਼ਹਿਰਾਂ ਵਾਲੇ ਵੀ ਇਹੀ ਕੁਛ ਕਰਦੇ ਨੇ, ਮਾਂ-ਬਾਪ ਦੀ ਰਾਏ ਨਹੀਂ ਲੈਂਦੇ, ਜਿਹੜੇ ਖੁੰਝੇ ਪਏ ਨੇ, ਏਸੀ ਥੱਲੇ ਪਏ ਨੇ। ਨੌਕਰਾਣੀ ਦੇ ਰਾਹੀਂ ਚਾਹ ਪਾਣੀ ਬਿਸਕੁਟ ਜ਼ਰੂਰ ਉਹਨਾਂ ਨੂੰ ਜਾਂਦੇ ਨੇ। ਬਾਪੂ ਨੂੰ ਗਰਮ ਰੋਟੀ ਦੇਵੋ। ਮਾਂ-ਬਾਪ ਜੇ ਤੁਹਾਡੇ ਜਿਉਂਦੇ ਨੇ ਨਾ, ਉਹਨਾਂ ਨੂੰ ਗਰਮ ਗਰਮ ਰੋਟੀ ਦੇਵੋ। ਉਹਨਾਂ ਨੂੰ ਹੁਣ ਟੂਟੀਆਂ ਦਾ ਪਾਣੀ ਬਹੁਤ ਗਰਮ ਨਿਕਲਦਾ, ਆਪਾਂ ਨੂੰ ਪਤਾ। ਅੱਜ ਮੈਂ ਸਵੇਰੇ ਮੂੰਹ ਹੱਥੀ ਧੋਣ ਲੱਗੀ, ਤੜਕੇ ਤੜਕੇ ਮੂੰਹ ਤੇ ਪਾਣੀ ਪਾਇਆ ਤਾਂ ਉਹ ਪਾਣੀ ਸਮਝ ਲਓ ਵੀ ਅੱਗ ਸੀ। ਨਾਲੇ ਬਕਾਇਦਾ ਜਿਹੜੀ ਟੈਂਕੀ ਆ ਉਹ ਛੱਤ ਦੇ ਹੇਠ ਆ, ਮੂਹਰੇ ਗੇਟ ਲੱਗਿਆ ਹੋਇਆ ਟੈਂਕੀ ਵਾਲੇ ਕਮਰੇ ਨੂੰ। ਪਰ ਮੈਂ ਫੇਰ ਵੀ ਕਹਿੰਦੀ ਆ ਵੀ ਜਦੋਂ ਇੰਨਾ ਪਾਣੀ ਗਰਮ ਆ, ਉਹ ਜਿਹੜਾ ਤੁਸੀਂ ਕਾਗਜ਼ ਲਪੇਟ ਦਿਓ, ਕਾਗਜ਼ਾਂ ਕੂਗਜ਼ਾਂ ਨਾਲ ਕੁਛ ਨਹੀਂ ਬਣਨਾ ਹੈਗਾ। ਮੈਂ ਇਹ ਕਹਿੰਦੀ ਆ, ਜਦੋਂ ਬਜ਼ੁਰਗ ਨੇ ਨਹਾਉਣਾ ਹੁੰਦਾ, ਉਹਦੇ ਲਈ ਮੋਟਰ ਚਲਾ ਦਿਆ ਕਰੋ।